ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਵੇਖਣ ਦੇ,
ਆਪਦੇ ਸੇਵਕਾਂ ਨੂੰ ਅੰਤ ਦੇ ਸਮੇਂ ਦੀ ਔਖੀ ਘੜੀ ਤੇ ਬਿਪਤਾ ਦੀ ਔਖੀ ਘੜੀ, ਅਗਿਆਨ ਆਦਿਕਾਂ ਦੀ, ਹੰਗਤਾ ਆਦਿਕਾਂ ਕਰਕੇ ਗਰਭ ਆਦਿਕਾਂ ਵਿੱਚ ਕਿਸੇ ਪ੍ਰਕਾਰ ਦੀ ਪਰਲੋਕ ਦੀ ਵੀ ਔਖੀ ਘੜੀ ਵੇਖਣ ਨਹੀਂ ਦਿੰਦਾ ਅੰਤ ਦੇ ਸਮੇਂ ਦੀ।
ਆਪਣਾ ਬਿਰਦ ਸੰਭਾਲੇ।
ਆਪ ਦਾ ਬਿਰਦ ਪਰਮ ਮਹਾਰਾਜ ਸਾਹਿਬ ਜਾਣ ਕੇ ਆਪਦੇ ਸੇਵਕਾਂ ਨੂੰ ਸੰਭਾਲਦੇ ਹੈ। ਪ੍ਰਭ ਜਨ ਕੇ ਸਾਸ ਨਿਹਾਰੇ, ਸਾਹਾਂ ਤੱਕ ਤੱਕਦੇ ਰਹਿੰਦੇ, ਮਹਾਰਾਜ ਕੋਈ ਔਖਾ ਸਵਾਸ ਨਾ ਆਵੇ।
ਹਾਥ ਦੇ ਰਾਖੈ ਆਪਣੇ ਕੋ,
ਆਪਦਿਆਂ ਸੇਵਕਾਂ ਨੂੰ ਕਿਰਪਾ ਦਾ ਹੱਥ ਦੇ ਕੇ ਰੱਖਿਆ ਕਰਦਾ ਹੈ।
ਸਾਸ ਸਾਸ ਪ੍ਰਤਪਾਲੇ।
ਆਉਂਦੇ ਜਾਂਦੇ ਸਾਹ ਸਾਹ ਨਾਲ ਮਹਾਰਾਜ ਸਾਰਿਆਂ ਤਾਈਂ ਪਾਲਣਾ ਕਰਦਾ ਹੈ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ,
ਉਸ ਵਾਹਿਗੁਰੂ ਪ੍ਰਭੂ ਦੇ ਨਾਲ ਸਾਡਾ ਚਿੱਤ ਲੱਗ ਰਿਹਾ ਹੈ ਪ੍ਰੇਮ ਦੇ ਨਾਲ,
ਆਦਿ ਅੰਤ ਪ੍ਰਭ ਸਦਾ ਸਹਾਈ।
ਜੋ ਸਾਰੇ ਜੱਗ ਦੇ ਆਦਿ ਵਿੱਚ ਅਧਿਸ਼ਟਾਨ ਸਰੂਪ ਹੈ, ਅੰਤ ਵਿੱਚ ਸਿਧਾਂਤ ਰੂਪ ਹੈ, ਵਰਤਮਾਨ ਸਮੇਂ ਵਿਆਪਕ ਰੂਪ ਹੋ ਕੇ ਸਦਾ ਵਾਹਿਗੁਰੂ ਸਹਾਇਤਾ ਕਰਨ ਵਾਲਾ ਹੈ।
ਧੰਨ ਹਮਾਰਾ ਮੀਤ।
ਉਹ ਧੰਨ ਹੈ ਸਾਡਾ ਸੱਜਣ ਪੁਰਖ।
ਰਹਾਉ। ਮਨ ਵਿਲਾਸ ਭਏ ਸਾਹਿਬ ਕਹਿ ਕੇ,
ਸਾਹਿਬ ਦੇ ਸੱਚੇ ਪਾਤਸ਼ਾਹ ਦੇ ਇਹ ਕੌਤਕ ਵੇਖ ਕੇ ਮਨ 'ਚ ਬਲਾਸ ਆਨੰਦ ਹੋ ਗਏ ਹਾਂ।
ਅਚਰਜ ਦੇਖ ਵਡਾਈ।
ਬੜੀ ਅਚਰਜ ਵਡਿਆਈ ਵੇਖ ਸਾਹਿਬ ਦੇ ਕੌਤਕ ਵੇਖ ਕੇ ਇਸ ਪ੍ਰਕਾਰ ਦੇ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਸਤਿਗੁਰੂ ਜੀ ਕਹਿੰਦੇ ਹਰੀ ਜੋ ਸਿਮਰਨੇ ਯੋਗ ਹੈ ਉਹਦੇ Simran Simran ਆਨੰਦ ਮਾਣਨਾ ਕਰਦੇ ਹਾਂ।
ਪ੍ਰਭ ਪੂਰਨ ਪੈਜ ਰਖਾਈ।
ਮੇਰੇ ਵਾਹਿਗੁਰੂ ਨੇ ਆਪਦੇ ਸੇਵਕਾਂ ਦੀ ਪੂਰੀ ਪ੍ਰਤੱਗਿਆ ਜੋ ਨਿਯਮ ਕੀਤੇ ਸੀ ਉਹ ਪੂਰੇ ਰੱਖਣੇ ਕੀਤੇ ਹਨ।
ਧਨਾਸਰੀ ਮਹੱਲਾ ਪੰਜਵਾ। ਜਿਸ ਕੋ ਬਿਸਰੈ ਪ੍ਰਾਨ ਪਤ ਦਾਤਾ,
ਹੇ ਸਾਧ ਸੰਗਤ ਜੀ, ਸਾਰਿਆਂ ਦੇ ਪ੍ਰਾਣਾਂ ਦਾ ਪਤੀ ਜੋ ਪਰਮੇਸ਼ਰ ਹੈ, ਦਾਤਾਂ ਦੇਣ ਵਾਲਾ, ਧਰਮ ਅਰਥ ਕਾਮ ਮੋਖ ਜਿਨ੍ਹਾਂ ਨੂੰ ਉਹ ਭੁੱਲ ਜਾਂਦਾ ਹੈ,
ਸੋਈ ਗਨੋ ਅਪਾਗਾ।
ਉਹੀ ਭਾਈ ਭਾਗਾਂ ਤੋਂ ਹੀਣਾ ਹੈ, ਜਾਣਨਾ ਕਰੋ।
ਚਰਨ
ਨਿਸਕਾਮ ਕਰਮਾਂ ਤੋਂ ਹੀਣਾ ਪੁਰਖ
ਕਮਲ ਜਾ ਕਾ ਮਨ ਰਾਗਿਓ,
ਜਿਨ੍ਹਾਂ ਦਾ ਮਨ ਮਹਾਰਾਜ ਦੇ ਪਵਿੱਤਰ ਚਰਨਾਂ ਕਮਲੇ ਰੰਗਿਆ ਗਿਆ ਪ੍ਰੇਮ ਦੇ ਨਾਲ,
ਅਮੈ ਸਰੋਵਰ ਪਾਗਾ।
ਉਹ ਤਾਂ ਮਹਾਰਾਜ ਦੇ ਬ੍ਰਹਮਾਨੰਦ ਰੂਪੀ ਅੰਮ੍ਰਿਤ ਸਰੋਵਰ ਵਿੱਚ ਪਾਗਾ ਰੰਗਿਆ ਗਿਆ ਹੈ, ਉਹ ਪ੍ਰਾਪਤ ਹੋ ਗਿਆ ਹੈ।
ਤੇਰਾ ਜਨ RAM ਨਾਮ ਰੰਗ ਜਾਗਾ,
ਹੇ ਸੱਚੇ ਪਾਤਸ਼ਾਹ, ਜੋ ਤੇਰਾ ਆਪ ਕਾ ਸੇਵਕ ਹੈ, ਹੇ ਰਾਮ, ਉਹ ਆਪਦੇ ਨਾਮ ਦੇ ਰੰਗ ਪ੍ਰੇਮ ਵਿੱਚ ਉਹਨਾਂ ਮਨ ਜਾਗ ਪਿਆ ਹੈ, ਵਿਦਿਆ ਦੀ ਨੀਂਦ ਹਟ ਗਈ ਉਹਨਾਂ ਦੀ।
ਆਲਸ ਛੀਜ ਗਿਆ ਸਭ ਤਨ ਮਨ, ਆਲਸ ਛੀਜ ਗਿਆ ਸਭ ਤਨ ਤੇ।
ਧੰਤੀ ਅਰਥ ਕੀਤਾ।
ਸਰੀਰ ਦੇ ਵਿੱਚੋਂ ਜਿੰਨਾ ਦਲਿੱਦਰ ਸੀ ਆਲਸ ਸਭ ਚਲਿਆ ਗਿਆ, ਛਿੱਜ ਗਿਆ, ਨਾਸ ਹੋ ਗਿਆ।
ਪ੍ਰੀਤਮ ਸਿਉ ਮਨ ਲਾਗਾ।
ਜਦੋਂ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਨਾਲ ਮਨ ਲੱਗ ਗਿਆ।
ਰਹਾਉ ਜਹ ਜਹ ਪੇਖੋ ਤਹ ਨਾਰਾਇਣ।
ਅਸੀਂ ਤਾਂ ਹੁਣ ਜਿੱਥੇ ਜਿੱਥੇ ਵੇਖਦੇ ਹਾਂ ਨਾਰਾਇਣ ਪਰਮੇਸ਼ਰ ਵਿਆਪਕ ਹੈ।
ਸਗਲ ਘਟਾ ਮਹਿ ਤਾਗਾ।
ਸਾਰਿਆਂ ਘਟਾਂ ਦੇ ਵਿੱਚ ਮਹਾਰਾਜ ਤਾਗਾ ਸਥਿਤ ਹੈ, ਉਹ ਤੁਗ ਰਿਹਾ ਹੈ। ਸਾਰਿਆਂ ਘਟਾਂ ਜਿਵੇਂ ਤਾਗਾ ਮਿਲਿਆ ਹੁੰਦਾ ਨਾ, ਸੂਤ ਮਣਕਿਆਂ 'ਚ ਮਿਲਿਆ ਹੁੰਦਾ, ਸੂਤ ਮਣਕਿਆਂ 'ਚ ਸੂਤ ਹੀ ਮਿਲਿਆ ਹੁੰਦਾ, ਐ ਸਾਰਿਆਂ ਘਟਾਂ ਦੇ ਅੰਦਰ ਤਾਗਾ ਚੇਤਨ ਸਤ ਮਿਲਿਆ ਹੋਇਆ, ਐ ਸੂਤ ਸੂਤ ਦੀ ਨਿਆਈ।
ਨਾਮ ਉਦਕ ਪੀਵਤ ਜਨ ਨਾਨਕ।
ਉਹ ਤੱਤ ਦਾ ਗਿਆਤਾ ਹੋ ਗਿਆ ਹੈ ਜਿਹਨੂੰ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਰਿਆਂ ਘਟਾਂ ਜਾਣ ਕੇ। ਹਾਂਜੀ,
ਨਾਮ ਉਦਕ ਪੀਵਤ ਜਨ ਨਾਨਕ।
ਸਤਿਗੁਰੂ ਜੀ ਕਹਿੰਦੇ ਜੋ ਨਾਮ ਰੂਪੀ ਅੰਮ੍ਰਿਤ ਜਲ ਨੂੰ ਪੀਂਦੇ ਹਨ, ਉਹਨਾਂ ਨੇ ਅਣ ਹੋਰ ਦ્વੈਤ ਵਾਲੇ ਰਾਗ ਮੋਹ ਸਭ ਛੱਡ ਤੇ, ਕਿਸੇ ਨਾਲ ਮੋਹ ਨਹੀਂ, ਅਨੁਰਾਗਾ ਪ੍ਰੀਤੀਆਂ ਸਭ ਟੁੱਟ ਗਈਆਂ ਉਹਨਾਂ ਦੀਆਂ, ਇੱਕ ਵਾਹਿਗੁਰੂ ਦੇ ਪ੍ਰੇਮੀ ਹੋ ਗਏ ਹਨ।
ਤਿਆਗੇ ਸਭ ਅਨੁਰਾਗਾ। ਧਨਾਸਰੀ ਮਹੱਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ।
ਜੋ ਸੱਚੇ ਪਾਤਸ਼ਾਹ ਦੇ ਜਨ ਭਗਤ ਸੰਤ ਹੋਏ ਹੈ, ਉਹਨਾਂ ਦੇ ਸਾਰੇ ਕਾਰਜ ਲੋਕ ਪਰਲੋਕ ਦੇ ਮਹਾਰਾਜ ਦੀ ਕਿਰਪਾ ਕਰਕੇ ਪੂਰਨ ਹੋ ਗਏ ਹਨ।
ਕਲੀ ਕਾਲ ਮਹਾ ਵਿਖਿਆ ਮਹਿ।
ਇਹ ਕਲਯੁਗ ਦਾ ਜਿਹੜਾ ਸਮਾਂ ਹੈ, ਜਿਸ ਵਿੱਚ ਬੜੀ ਮਾਇਆ ਦਾ ਜ਼ੋਰ ਹੈ, ਬਹੁਤ ਵਿਸ਼ਿਆਂ ਦਾ ਜ਼ੋਰ ਹੈ, ਇਹਦੇ ਵਿੱਚ
ਲੱਜਾ ਰਾਖੀ RAM।
ਪਰਮੇਸ਼ਰ ਰਾਮ ਨੇ ਆਪ ਹੀ ਆਪਦੇ ਪਿਆਰ ਨੂੰ ਲੱਜਿਆ ਰੱਖੀ ਹੈ, ਵਿਕਾਰਾਂ 'ਚ ਗਲ ਨਹੀਂ ਦਿੱਤੇ।
ਰਹਾਉ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ।
Simran ਦੇ ਯੋਗ ਜੋ ਸੁਆਮੀ ਅਕਾਲ ਪੁਰਖ ਵਾਹਿਗੁਰੂ ਆਪਣਾ ਹੈ, ਉਸ ਦਾ Simran ਕਰਕੇ
ਨਿਕਟ ਨ ਆਵੈ ਜਾਮ।
ਇਹ ਜਮ ਵੀ ਨੇੜੇ ਨਹੀਂ ਆ ਸਕਦੇ ਕਿਸੇ ਪ੍ਰਕਾਰ।
ਮੁਕਤ ਬੈਕੁੰਠ ਸਾਧ ਕੀ ਸੰਗਤ।
ਮਹਾਂਪੁਰਖਾਂ ਦੀ ਜਿਹੜੀ ਸੰਗਤ ਹੈ, ਇਹੋ ਹੀ ਮੁਕਤੀਆਂ ਹੈ ਬਕੁੰਠ ਦੀਆਂ। ਸ਼ਲੋਕ, ਸਮੀਪ, ਸਰੂਪ, ਸੁਜੁਜ ਤੇ ਬਕੁੰਠ ਵੀ ਇਹੋ ਹੈ। ਬੈ ਦ્વੈਤ ਜਿੱਥੇ ਜਾ ਕੇ ਰੁਕ ਜਾਂਦੀ ਹੈ, ਉਹ ਸਾਧ ਸੰਗਤ ਮੁਕਤ ਬਕੁੰਠ ਦੀ ਨਹੀਂ ਆਈ ਹੈ ਤੇ ਮੁਕਤੀਆਂ ਉੱਥੇ ਹੀ ਪ੍ਰਾਪਤ ਹੁੰਦੀਆਂ ਹਨ।
ਜਨ ਪਾਇਓ ਹਰ ਕਾ ਧਾਮ।
ਜਨਾਂ ਦਾ ਹਰੀ ਦਾ ਧਾਮ ਕੌਣ ਸਰੂਪ ਹੈ, ਜਿਹਨੂੰ ਚੰਦ ਸੂਰਜ ਵੀ ਪ੍ਰਕਾਸ਼ ਨਹੀਂ ਸਕਦੇ, ਉਹ ਆਪ ਸਵੈਂ ਪ੍ਰਕਾਸ਼ ਰੂਪ ਜੋ ਧਾਮ ਹੈ, ਇਸਤਿ ਰੂਪ ਹੈ, ਅਧਿਸ਼ਟਾਨ ਸਰੂਪ ਹੈ, ਉਹ ਪਾ ਲਿਆ ਜਨਾਂ ਨੇ।
ਆਇਆ।
ਪਰ ਧਾਮ ਜਿਹਦਾ ਨਾਮ ਗੀਤਾ 'ਚ ਲਿਖਿਆ ਹੈ।
ਚਰਨ ਕਮਲ ਹਰ ਜਨ ਕੀ ਥਾਤੀ।
ਹਰੀ ਦੇ ਜਨਾਂ ਦੀ ਚਰਨਾਂ ਕੋਲੋਂ ਜਿਹੜੀ ਭਗਤੀ ਹੈ, ਇਹੋ ਹੀ ਥੈਲੀ ਹੈ।
ਕੋਟ ਸੂਖ ਬਿਸਰਾਮ।
ਕਰੋੜਾਂ ਰਾਜਾਂ ਦੇ ਸੁੱਖਾਂ ਦਾ ਵਿਸਰਾਮ ਟਿਕਾ ਹੈ, ਕਰੋੜਾਂ ਬ੍ਰਹਮਾ ਆਦਿਕਾਂ ਦੇ ਜਿਹੜਾ ਦਰਜਿਆਂ ਦਾ ਸੁੱਖ ਹੈ, ਉਦੋਂ ਵੀ ਬੜਾ ਭਾਰੀ ਵਿਸਰਾਮ ਟਿਕਾ ਹੈ।
ਗੋਬਿੰਦ ਦਮੋਦਰ ਸਿਮਰੋ ਦਿਨ ਰੈਨ।
ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਜੋ ਹੈ, ਜੋ ਪ੍ਰੇਮ ਰੂਪੀ ਰੱਸੀ ਦੇ ਨਾਲ ਆਪਣੇ ਉਦਰ ਨੂੰ ਬੁਲਾ ਲੈਂਦਾ ਹੈ, ਉਹਨੂੰ ਰਾਤ ਦਿਨ Simran ਕਰੋ।
ਨਾਨਕ ਸਦ ਕੁਰਬਾਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਤਾਂ ਭਾਈ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਂਦੇ ਹਾਂ ਵਾਹਿਗੁਰੂ ਤੋਂ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਇੱਕ ਦਾਨ।
ਰਾਮ ਪਰਮੇਸ਼ਰ ਦੇ ਪਾਸੋਂ ਇੱਕ ਦਾਨ ਜ਼ਰੂਰ ਮੰਗ ਲਈਏ, ਜਿਸ ਦਾਨ ਕਰਕੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇੱਕ ਨਾਮ ਦਾ ਦਾਨ ਮਹਾਰਾਜ ਦੇ ਪਾਸੋਂ ਮੰਗੀਏ।
ਸਗਲ ਮਨੋਰਥ ਪੂਰਨ ਹੋਵਹਿ।
ਇਹ ਮਹਾਰਾਜ ਸਾਡੇ ਮਨ ਦੇ ਜਿੰਨੇ ਸੰਕਲਪ ਹੈ, ਇੱਕ ਨਾਮ ਦੇ ਦਾਨ ਕਰਕੇ ਉਹ ਪੂਰੇ ਹੋ ਜਾਂਦੇ ਹਨ।
ਸਿਮਰੋ ਤੁਮਰਾ ਨਾਮ।
ਐਸੀ ਕਿਰਪਾ ਕਰੋ, ਉਹ ਦਾਨ ਕੀ ਮੰਗਦੇ ਹੋ, ਤੁਹਾਡਾ ਨਾਮ ਸਿਮਰਦੇ ਰਹੀਏ, ਜਿਸ ਵਿੱਚ ਸਭ ਪਦਾਰਥ ਆ ਕੇ ਪ੍ਰਾਪਤ ਹੋ ਜਾਂਦੇ ਹਨ।
ਰਹਾਉ ਚਰਨ ਤੁਮਾਰੇ ਹਿਰਦੈ ਵਸ ਹੈ।
ਹੇ ਮਹਾਰਾਜ, ਆਪਦੇ ਚਰਨ ਕਮਲ ਸਾਡੇ ਹਿਰਦੇ 'ਚ ਵਸਣ, ਐਸੀ ਕਿਰਪਾ ਕਰੋ।
ਸੰਤਨ ਕਾ ਸੰਗ ਪਾਵੋ।
ਜਿਨ੍ਹਾਂ ਸੰਤਾਂ ਦੇ ਆਪਦੇ ਚਰਨ ਹਿਰਦੇ 'ਚ ਵਸਦੇ, ਉਹਨਾਂ ਦੀ ਸੰਗਤ ਸਾਨੂੰ ਪ੍ਰਾਪਤ ਹੋਵੇ, ਉਹਨਾਂ ਦਾ ਸਾਥ ਪ੍ਰਾਪਤ ਕਰੀਏ। ਤਗੜੇ ਰਿਹਾ ਕਰੋ, ਆਸ ਨਾ ਰਹੇ।
ਸੋਗ ਅਗਨ ਮਹਿ ਮਨ ਨਾ ਵਿਆਪੈ।
ਸੋਗ ਦੀ ਅੱਗ ਹੈ ਜਿਹੜੀ ਸਾੜਨ ਵਾਲੀ ਸਾਰਿਆਂ ਨੂੰ ਆ। ਸੋਗ ਕਰਕੇ ਆਦਮੀ ਸੜ ਜਾਂਦਾ, ਸੁੱਕ ਜਾਂਦਾ। ਸੋਗ ਦੀ ਅੱਗ ਵਿੱਚ ਸਾਡਾ ਮਨ ਨਾ ਕਦੇ ਲੱਗੇ ਸੱਚੇ ਪਾਤਸ਼ਾਹ।
ਆਠ ਪਹਿਰ ਗੁਣ ਗਾਵੋ।
ਅੱਠੇ ਪਹਿਰ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਕਰੋ।
ਸਵਸਤ ਬਿਬਸਥਾ ਹਰ ਕੀ ਸੇਵਾ।
ਜਦੋਂ ਸਵਸਥ ਕਲਿਆਣ ਵਾਲੀ ਅਵਸਥਾ ਹੋਵੇ, ਸਰੀਰ ਤਿਆਰ ਬਰ ਤਿਆਰ ਹੋਵੇ, ਕੋਈ ਰੋਗ ਨਾ ਹੋਵੇ, ਕੋਈ ਤਕਲੀਫ ਨਾ ਹੋਵੇ, ਕੋਈ ਫਿਕਰ ਨਾ ਹੋਵੇ, ਚਿੰਤਾ ਨਾ ਹੋਵੇ, ਉਦੋਂ ਵੀ ਵਾਹਿਗੁਰੂ ਦਾ ਭਜਨ ਨਿਚਿੰਤ ਹੋ ਕੇ ਕਰਨਾ ਚਾਹੀਦਾ ਹੈ। ਸਵਸਥ ਕਲਿਆਣ ਸਰੂਪ ਪਰਮੇਸ਼ਰ ਦੀ ਅਵਸਥਾ ਉਹ ਦਿੱਤੀ ਹੈ, ਉਹਦੇ 'ਚ ਵਾਹਿਗੁਰੂ ਦਾ Simran ਕਰਨਾ ਚਾਹੀਦਾ ਹੈ।
ਮਧਿਅੰਤ ਪ੍ਰਭ ਜਾਪਣ ਹਰ ਕੀ ਸੇਵਾ।
ਸਵਸਥ ਅਵਸਥਾ ਹਰ ਕੀ, ਹਰੀ ਦੀ ਸੇਵਾ ਭਗਤੀ ਕਰਨੀ ਚਾਹੀਦੀ ਜਦੋਂ ਐਨ ਸਰੀਰ ਤਿਆਰ ਬਰ ਤਿਆਰ ਹੋਵੇ, ਕਲਿਆਣ ਦੇ ਸਹਿਤ ਹੋਵੇ।
ਮਧਿਅੰਤ ਪ੍ਰਭ ਜਾਪਣ।
ਜਦੋਂ ਕੋਈ ਮੱਧ ਕਾਲ ਹੋਵੇ, ਥੋੜ੍ਹਾ ਜਿਹਾ ਸਿਰ ਸਿਰ ਦੁਖਦਾ ਹੋਵੇ, ਕੋਈ ਰੇਸ਼ਾ ਹੋਇਆ ਹੋਵੇ, ਉਦੋਂ ਵੀ ਭੁੱਲਣਾ ਨਹੀਂ ਚਾਹੀਦਾ। ਉਦੋਂ ਥੋੜ੍ਹਾ ਜਿਹਾ ਦੁਖਦਾ ਹੋਵੇ, ਥੋੜ੍ਹਾ ਜਿਹਾ ਰਾਜੀ ਹੋਵੇ, ਉਸ ਵੇਲੇ ਵੀ ਮਹਾਰਾਜ ਨੂੰ Simran ਕਰਨਾ ਚਾਹੀਦਾ। ਐਵੇਂ ਵੀ ਮੈਨੂੰ ਤਾਂ ਹੁਣ ਜੀ ਰੇਸ਼ਾ ਲੱਗਾ, ਮੈਨੂੰ ਤਾਂ ਬੁਖਾਰ ਚੜ੍ਹਿਆ ਹੈ, ਇਉਂ ਨਹੀਂ ਹੋਣਾ ਚਾਹੀਦਾ। ਉਸ ਵੇਲੇ ਵੀ ਵਾਹਿਗੁਰੂ ਦਾ Simran ਕਰਨਾ ਚਾਹੀਦਾ ਹੈ। ਮਧਿਅੰਤ ਨਾ ਮੱਧ ਨਾ ਵਿੱਚ ਦਾ, ਅੰਤ ਨਾ ਅੰਦਰ ਦਾ ਹੈ, ਹਿਰਦੇ ਦੇ ਅੰਦਰ ਹੈ। ਜਦੋਂ ਸਰੀਰ ਐਨ ਤਿਆਰ ਬਰ ਤਿਆਰ ਹੋਵੇ, ਹਿਰਦੇ ਦੇ ਅੰਦਰ ਵਾਹਿਗੁਰੂ ਦਾ ਮਧਿਅੰਤ ਹੈ।
ਪ੍ਰਭ ਜਾਪਣ।
ਮਧਿਅੰਤ ਮੱਧ ਹਿਰਦੇ ਦੇ ਅੰਦਰ ਵਾਹਿਗੁਰੂ ਨੂੰ ਜਪਣਾ ਚਾਹੀਦਾ ਹਰ ਵਕਤ।
ਨਾਨਕ ਰੰਗ ਲੱਗਾ ਪਰਮੇਸ਼ਰ।
ਜਿਹੜਾ ਉਹ ਤਿਆਰ ਬਰ ਤਿਆਰ ਹੁੰਦਾ ਹੋਇਆ ਜਪ ਲਵੇਗਾ, ਉਹਦੇ ਅੰਦਰ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦਾ ਰੰਗ ਆਨੰਦ, ਪਰਮੇਸ਼ਰ ਦਾ ਪ੍ਰੇਮ ਲੱਗ ਜਾਂਦਾ ਹੈ।
ਬਾਹੁੜ ਜਨਮ ਨਾ ਛਾਪਣ।
ਉਹ ਮੁੜ ਕੇ ਸਾਧ ਸੰਗਤ ਜਨਮਾਂ 'ਚ ਨਹੀਂ ਆਵੇਗਾ। ਜਿਵੇਂ ਛਾਪੇਖਾਨੇ 'ਚ ਕਾਗਜ਼ ਛਪੇ ਜਾਂਦੇ ਪੇਪਰ, ਕਈ ਤਰ੍ਹਾਂ ਦੇ ਛਪਦੇ ਹੈ। ਕਿਉਂ ਜਨਮਾਂ 'ਚ ਮਾਤਾ ਦੇ ਗਰਭ ਵਿੱਚ ਪੇਪਰਾਂ ਦੀ ਨਿਆਈਂ ਛਪਦੇ ਨਹੀਂ ਫਿਰਾਂਗੇ, ਮੁਕਤ ਹੋ ਜਾਵਾਂਗੇ ਅਸੀਂ, ਮਹਾਰਾਜ ਮਿਹਰ ਕਰਨਗੇ। ਬਹੁੜ ਜਨਮ ਨਾ ਨਾ ਜਨਮ ਧਾਰਾਂਗੇ ਤੇ ਨਾ ਛਪਣਾ ਕੀ ਮਰਨ ਦਾ ਨਾਮ ਹੈ, ਨਾ ਮਰਾਂਗੇ ਨਾ ਜਨਮ ਧਾਰਾਂਗੇ, ਕਿਉਂ ਜੰਮਣ ਮਰਨ ਤੋਂ ਰਹਿਤ ਹੋ ਜਾਵਾਂਗੇ।
ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਸਭ ਥੋਕ।
ਜੇ ਭਲਾ ਨਹੀਂ ਰਹਿ ਸਕਦੇ ਤਾਂ ਕਬੀਰ ਜੀ ਨੇ ਜਿਵੇਂ ਕਿਹਾ, ਦੋ ਸਿਰ ਮੰਗੋ ਚੂਨਾ, ਬਨੋਦ ਦੇ ਤਰੀਕੇ 'ਚ ਇੱਕ ਇੱਕ ਸਾਧੂ ਦੀ ਸੇਵਾ ਵਾਸਤੇ ਮੰਗਿਆ। ਸਭ ਥੋਕ ਜਿੰਨੇ ਪਦਾਰਥ ਮੰਗਣੇ ਵਾਹਿਗੁਰੂ ਤੋਂ ਹੀ ਮੰਗੋ, ਕਿਸੇ ਹੋਰ ਦੇ ਮੰਗਤੇ ਨਾ ਬਣੋ ਆਪ ਕਦੇ।
ਮਾਨਖ ਕਉ ਜਾਚਤ ਸ਼ਰਮ ਪਾਈਐ।
ਜੇ ਤੁਸੀਂ ਮਨੁੱਖ ਦੇ ਪਾਸੋਂ ਮੰਗੋਗੇ ਤਾਂ ਮੰਗਣ ਲੱਗੇ ਥੱਕ ਜਾਓਗੇ, ਥਕਾਵਟ ਪਾ ਲਓਗੇ, ਤਕਲੀਫਾਂ ਉਠਾਓਗੇ।
ਤੇ ਆਕਾਸ਼ ਵਿੱਚ ਸਹੀ ਅਵਸਥਾ ਵੀ ਨਹੀਂ।
ਪ੍ਰਭ ਕੈ Simran ਮੂਖ।
ਫੇਰ ਵੀ ਕਦੇ ਕਹਿੰਦੇ ਸਮਾਂ ਨਹੀਂ ਹੈ, ਹੁਣੇ ਰਾਜਾ ਆਰਾਮ ਕਰਦਾ ਹੈ, ਅਜੇ ਰਾਜਾ ਕੋਈ ਆਪਦੇ ਟੀ ਪਾਰਟੀ ਕਰ ਰਿਹਾ ਹੈ, ਰਾਜਾ ਕੋਈ ਆਪਦੇ ਮਤੇ ਵਿੱਚ ਵਜ਼ੀਰਾਂ ਨਾਲ ਅਹਿਲਕਾਰਾਂ ਨਾਲ ਗੱਲ ਕਰਦਾ, ਹੁਣੇ ਨਾ ਆ, ਕੀ ਲੋੜ ਆ ਤੈਨੂੰ ਆਉਣ ਦੀ।
ਨਾਮੋ।
ਇਆਂ ਜਿਹੀਆਂ ਜਿੱਥੇ ਦੁਰਬਚਨ ਹੋਣ, ਜਿੱਥੇ ਨਿਰਾਦਰੀ ਹੋਵੇ, ਉੱਥੋਂ ਤੈਂ ਕੀ ਲੈਣਾ ਹੈ।
ਪ੍ਰਭ ਕੈ Simran ਮੂਖ।
ਇਉਂ ਸਰੋਂ ਥਕਾਵਟ ਹੀ ਪਾਵੇਗਾ ਮਨੁੱਖਾਂ ਨੂੰ ਮੰਗਦਾ ਹੋਇਆ। ਜੇ ਵਾਹਿਗੁਰੂ ਦਾ Simran ਕਰੇਗਾ ਤਾਂ ਤੇਰੀ ਮੋਖ ਕਲਿਆਣ ਦੀ ਪ੍ਰਾਪਤੀ ਹੋ ਜਾਏਗੀ, ਨਾ ਇਹ ਪਦਾਰਥ ਮਿਲ ਜਾਣਗੇ।
ਰਹਾਉ।
ਧਰੂ ਨੇ ਰਾਜ ਦੇ ਲਾਲਚ ਵਾਸਤੇ ਜਪਿਆ ਸੀ, ਨਾ 36,000 ਰੁਪਏ ਦਾ ਰਾਜ ਦੇ ਦਿੱਤਾ, ਨਾ ਇਹ ਅਟਲ ਪਦਵੀ ਦੇ ਦਿੱਤੀ ਤੇ ਉਸ ਦੇ ਤਾਈਂ।
ਰੱਖਿਆ ਹੋਇਆ
ਰਹਾਉ ਭੂਖੇ ਮੁਨ ਜਨ ਸਿਮਰਤ ਪੁਰਾਨਾ।
ਇਉਂ ਧੋਖੇ ਹੈ, ਖੋਜੇ ਹੈ, ਢੂੰਡ ਕੀਤੀ ਹੈ ਮੁਨੀਆਂ ਨੇ ਤੇ ਜਨਾਂ ਸ੍ਰੇਸ਼ਟ ਪੁਰਖਾਂ ਨੇ ਪੁਰਾਣਾਂ ਦੇ ਤਾਈਂ ਖੋਖੇ ਖੋਖੇ
ਭੂਖੇ ਮੁਨ ਜਨ ਸਿਮਰਤ ਪੁਰਾਨਾ।
27 ਸਿਮਰਤੀਆਂ 18 ਪੁਰਾਣ ਜੋ ਵਿਆਸ ਜੀ ਰਚੇ ਹੋਏ ਹੈ, ਇਹ ਮੁਨੀਆਂ ਤੇ ਜਨਾਂ ਪੁਰਖਾਂ ਨੇ ਘੋਖੇ ਖੋਜ ਕੇ ਢੂੰਡ ਕੇ ਵੇਖੇ ਆ ਵੇਦ ਆਦਿਕ ਵੀ।
ਕਰੋ
ਵੇਦ ਪੁਕਾਰ ਹੈ ਘੂਖ।
ਤੇ ਵੇਦਾਂ ਨੂੰ ਘੋਖਣ ਵਾਲੇ ਜਿਹੜੇ ਖੋਜ ਕਰਨ ਵਾਲੇ ਹੈ, ਘੋਖ ਚੰਗੀ ਤਰ੍ਹਾਂ ਘੋਟਾ ਲਾ ਕੇ ਪਕਾਉਣ ਵਾਲੇ ਆ ਜਿਹੜੇ, ਇਸੇ ਪ੍ਰਕਾਰ ਉਹ ਵੇਦ ਦੇ ਅਰਥ ਨੂੰ ਚੰਗੀ ਤਰ੍ਹਾਂ ਘੋਖ ਘੋਖ ਕੇ ਢੂੰਡ ਢੂੰਡ ਕੇ ਖੋਜ ਖੋਜ ਕੇ ਉਚਾਰਦੇ ਹਨ ਅਭਿਆਸ ਕਰਕੇ।
ਨਹੀਂ ਲਾਉਂਦੇ ਹੀ ਕਰਕੇ ਫਿਰ ਦੇ ਜਿੰਨੇ
ਕਿਰਪਾ ਸਿੰਧ ਸੇਵ ਸੱਚ ਪਾਈਐ।
ਸਾਰਿਆਂ ਦੀ ਇਹ ਰਾਏ ਹੈ, ਕਿਰਪਾ ਦੇ ਸਮੁੰਦਰ ਅਕਾਲ ਪੁਰਖ ਦੀ ਸੇਵਾ ਕਰੋ ਤੇ ਫਿਰ ਸੱਚੇ ਦੀ ਪ੍ਰਾਪਤੀ ਹੁੰਦੀ ਹੈ, ਸੱਚਾ ਸੁਖ ਪਾਈਦਾ।
ਭੇਜ ਜੂਵੇ ਤਾਂ ਛੇਤੀ
ਦੋਵੈ ਸੁਹੇਲੇ ਲੋਕ।
ਆ ਲੋਕ ਵੀ ਸੁਹੇਲਾ ਹੁੰਦਾ, ਦੋਵੇਂ ਪਰਲੋਕ ਵੀ ਦੋਵੇਂ ਸੁਹੇਲੇ ਲੋਕ ਹੋ ਜਾਂਦੇ ਹੋ, ਪਰਮੇਸ਼ਰ ਦੇ Simran 'ਚ ਫਲ ਹੈ।
ਸਾਡੇ ਫਰਿਆਦ ਵਾਸਤੇ ਆਏ।
ਆਨ ਆਚਾਰ ਵਿਵਹਾਰ ਹੈ ਜੀਤੇ।
ਆਨ ਦੁਆਇਨ ਦੇ ਜਿਹੜੇ ਆਚਾਰ ਹੋਣਗੇ, ਲੋਕ ਦਿਖਾਵੇ ਦੇ ਜਿਹੜੇ ਕਰਮ ਅੱਖਾਂ ਮੀਚ ਲੈਣੀਆਂ, ਤੇਲ ਪਾ ਕੇ ਤੇ ਤਰੁਪਤ ਪਾਣੀ ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗਨ ਨਹੀਂ ਬਹਾਏ ਦਿਖਾਵਾ।
ਆਂਖ ਨੂੰ ਮੀਚ ਰਿਹਾ, ਬਾਕੀ ਜਿਵੇਂ ਲੋਕਾਂ ਨੇ ਇੱਕ ਪਰਪੰਚ ਦਿਖਾਇਓ, ਇਸ ਪ੍ਰਕਾਰ ਦੇ ਜਿਹੜੇ ਆਨ ਹੋਰ
ਆਨ ਆਚਾਰ ਵਿਵਹਾਰ ਹੈ ਜੇਤੇ।
ਆਚਾਰ ਜਲ ਧਾਰਾ ਆਦਿ ਕਰਨੀ, ਧੂਣੀਆਂ ਪਾਉਣੀਆਂ ਜੇਠ ਦੇ ਮਹੀਨੇ ਵਿੱਚ, ਹੋਰ ਇਸੇ ਬਰਖਾ ਆਦਿ ਘਸਾਰਨੀ, ਖੜੇਸਰੀ ਖੜੇ ਰਹਿਣਾ, ਪੁੱਠੇ ਲਮਕਣਾ, ਇਸ ਪ੍ਰਕਾਰ ਦੇ ਆਚਾਰ ਜੋ ਨਿਤ ਨਮਿਤ ਪ੍ਰਾਸ਼ਚਿਤ ਕਾਮ ਕਾਦਿਕ ਆਚਾਰ ਹਨਗੇ, ਆਨ ਦ્વੈਤ ਨੂੰ ਪੈਦਾ ਕਰਨ ਵਾਲੇ। ਬਿਹਾਰ ਦੇਵਤਿਆਂ ਦੀ ਉਪਾਸਨਾ ਕਰਕੇ ਕਿਸੇ ਨੂੰ ਕੋਈ ਫਲ ਮੁਕੱਦਮਾ ਦੇਣਾ, ਕਿਸੇ ਕੋਈ ਪੁੱਤਰ ਪੈਦਾ ਕਰ ਦੇਣਾ, ਇਸ ਪ੍ਰਕਾਰ ਦੇ ਵਿਹਾਰ ਜਿਹੜੇ ਹਨਗੇ ਜਗ ਆਦਿ ਕਰਾ ਕੇ।
ਬਿਨ ਹਰ Simran ਫੂਕ।
ਬਿਨਾਂ ਹਰੀ Simran ਤੋਂ ਸਭ ਫੋਕੇ ਹੀ ਹੈ, ਮੁਕਤ ਨਹੀਂ ਦੇਣਗੇ। ਜਿਵੇਂ ਫੋਕ ਵਿੱਚ ਦਾਣਾ ਨਹੀਂ ਹੁੰਦਾ, ਇਵੇਂ ਮੁਕਤ ਰੂਪੀ ਕਣ ਨਹੀਂ ਹੈ ਇਸ ਵਿੱਚ, ਬਿਨਾਂ ਹਰੀ ਦੇ Simran ਤੋਂ ਸਭ ਫੋਕੇ ਫਿੱਕੇ ਹੀ ਹਨ।
ਨਾਨਕ ਜਨਮ ਮਰਨ ਭੈ ਕਾਟੇ।
ਹੇ ਭਾਈ, ਜੰਮਣ ਮਰਨ ਦੇ ਭੈ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਕੱਟੇ ਗਏ ਹਨ।
ਮਿਲ ਸਾਧੂ ਬਿਨਸੇ ਸੂਖ।
ਜਿਹੜੇ ਸਾਧੂ ਸੰਗਤ ਨਾਲ ਮਿਲ ਕੇ ਭਜਨ ਕਰਦੇ ਹੈ, ਉਹ ਤਰਤੀ ਸ਼ੋਕ ਮਾਤਰ ਆਤਮ ਵਿੱਚ, ਸੋਗ ਵੀ ਉਹਨਾਂ ਦੇ ਨਾਸ ਹੋ ਗਏ ਆਤਮ ਵਿੱਚ, ਤਰ ਗਏ ਸ਼ੋਕ ਰੂਪ ਸੰਸਾਰ ਤੋਂ।
ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ।
ਇਹ ਭਾਈ ਜਿਹੜੀ ਤ੍ਰਿਸ਼ਨਾ ਨਾ ਰਸਾਂ ਕਸਾਂ ਦੀ ਖਾਣ ਦੀ, ਪੀਣ ਦੀ, ਪਹਿਨਣ ਦੀ, ਭੋਗਣ ਦੀ, ਇਹ ਜਦੋਂ ਮਹਾਰਾਜ ਦਾ ਨਾਮ ਜਪ ਲਈਏ ਉਦੋਂ ਬੁਝ ਜਾਂਦੀ। ਪ੍ਰਭੂ ਕੇ Simran ਤ੍ਰਿਸ਼ਨਾ ਬੁਝੈ। ਜਿਹੜੀ ਤ੍ਰਿਸ਼ਨਾ ਇੰਦਰ ਪਦਵੀ ਨੂੰ ਪਾ ਕੇ ਬੁਝਦੀ ਨਹੀਂ, ਜਿਹੜੀ ਬ੍ਰਹਮ ਲੋਕ ਨੂੰ ਪਾ ਕੇ ਵੀ ਬੁਝਦੀ ਨਹੀਂ ਹੈ, ਉਹ ਮਹਾਰਾਜ ਦਾ ਨਾਮ ਜਪ ਕੇ ਭਾਈ ਨਿਵਰਤ ਹੋ ਜਾਂਦੀ, ਬੁਝ ਜਾਂਦੀ ਹੈ।
ਮਹਾ ਸੰਤੋਖ ਹੋਵੈ ਗੁਰ ਬਚਨੀ।
ਸਤਿਗੁਰੂ ਦੇ ਬਚਨ ਕਮਾਉਣੇ ਕਰਕੇ ਇੱਕ ਤਾਂ ਸੰਤੋਖ ਹੈ, ਨੰਗੇ ਪੈਰਾਂ ਤੋਂ ਫਿਰਨਾ, ਕਹਿਣਾ ਬਾਬਾ ਜੀ ਜੁੱਤੀ ਨਹੀਂ ਪਾਈ, ਕਹਿੰਦੇ ਜੀ ਸੰਤੋਖੀ ਹੁੰਦੇ ਆ। ਝੱਗਾ ਗਲ 'ਚ ਪਾਟਿਆ ਪਾਇਆ, ਬਾਬਾ ਜੀ ਝੱਗਾ ਨਹੀਂ ਪਾਉਂਦੇ, ਕਹਿੰਦੇ ਸੰਤੋਖੀ ਹੁੰਦੇ ਆ। ਉਹਦੇ ਅੰਦਰ ਪ੍ਰਭਤਾ ਦੀ ਇੱਛਾ ਹੈ, ਉਹ ਸੰਤੋਖ ਨਹੀਂ ਉਹਦੇ ਅੰਦਰ ਹੈ, ਲਾਲਚ ਉਹਦੇ ਅੰਦਰ ਬਹੁਤ ਹੈ। ਇਹ ਹੈ ਛੋਟਾ ਸੰਤੋਖ ਕਹਾਵਤ ਦਾ। ਮਹਾ ਸੰਤੋਖ ਹੈ ਜੈਸਾ ਜੋ ਤੂੰ ਦੇਹ ਤਹੀ ਤ੍ਰਿਪਤ ਹੈ, ਆਨ ਨ ਕਤੂ ਧਾਵੋ। ਜੋ ਮਾਰਾ ਬਖਸ਼ੋ ਉਹਦੇ 'ਚ ਹੀ ਰੱਜੇ ਰਹੀਏ, ਕਦੇ ਮਨ ਦੌੜੇ ਨਾ ਹੋਰ ਪਾਸੇ। ਇਹ ਮਹਾ ਸੰਤੋਖ ਹੈ। ਇਹ ਪੂਰਨ ਸੰਤੋਖ ਜਿਹੜਾ ਵੱਡਾ ਸੰਤੋਖ ਹੈ, ਇਹ ਸੰਤੋਖ ਇਹ ਬ੍ਰਹਮ ਗਿਆਨ ਦੇ ਨਿਰਧੂਮ ਅਗਨੀ, ਜਿਵੇਂ ਅੰਗਿਆਰਿਆਂ ਦੀ ਅੱਗ ਦੀ ਨਿਸ਼ਾਨੀ ਹੁੰਦੀ ਹੈ ਧੂਏ ਤੋਂ ਰਹਿਤ, ਇਉਂ ਸਾਧ ਸੰਗਤ ਜੀ ਨਿਰਧੂਮ ਅਗਨੀ ਦੀ ਨਿਆਈ, ਅੰਗਿਆਰਾਂ ਦੀ ਨਿਆਈ, ਇਹ ਗਿਆਨਵਾਨ ਦਾ ਪੱਕਾ ਨਿਸ਼ਾਨ ਹੈ ਜਿਹੜਾ ਕੋਈ ਤ੍ਰਿਸ਼ਨਾ ਨਾ ਫੁਰਨੀ, ਪੂਰਾ ਸੰਤੋਖੀ ਚਿੱਤ ਹੋ ਜਾਣਾ। ਇਉਂ ਇਹ ਮਹਾ ਬੜਾ ਭਾਰੀ ਸੰਤੋਖ।
ਹੋਵੈ ਗੁਰ ਬਚਨੀ
ਸਤਿਗੁਰੂ ਦੇ ਬਚਨਾਂ ਨੂੰ ਕਮਾਉਣੇ ਕਰਕੇ ਪ੍ਰਾਪਤ ਹੁੰਦਾ ਹੈ, ਨਹੀਂ ਤਾਂ ਐਵੇਂ ਮਾਮੂਲੀ ਮਾਮੂਲੀ ਗੱਲਾਂ 'ਚ ਆਦਮੀ ਰਿੜਿਆ ਫਿਰਦਾ ਰਹਿੰਦਾ, ਕਦੇ ਕਿਸੇ ਪਦਾਰਥ ਮਗਰ, ਕਦੇ ਕਿਸੇ ਮਗਰ।
ਪ੍ਰਭ ਸਿਉ ਲਾਗੈ ਪੂਰਨ ਧਿਆਨ।
ਅਤੇ ਜਦੋਂ ਸੰਤੋਖ ਆ ਜਾਂਦਾ ਹੈ ਉਸ ਵੇਲੇ ਵਾਹਿਗੁਰੂ ਨਾਲ ਪੂਰਾ ਧਿਆਨ ਲੱਗ ਜਾਂਦਾ ਹੈ। ਓਨਾ ਚਿਰ ਜਿੰਨਾ ਚਿਰ ਸੰਤੋਖ ਨਹੀਂ ਆਇਆ ਓਨਾ ਚਿਰ ਤ੍ਰਿਸ਼ਨਾ ਦੇ ਮਾਰੇ ਦਾ ਪੂਰਾ ਧਿਆਨ ਨਹੀਂ, ਉੱਤੋਂ ਅੱਖਾਂ ਮੀਚ ਛੱਡਦਾ ਜਦੋਂ ਪਦਾਰਥ ਆਵੇ। ਜਿਸ ਪ੍ਰਕਾਰ ਸਾਧ ਸੰਗਤ ਜੀ ਬਗਲਾ ਜੋ ਡੱਡ ਆ ਜੇ ਝੱਟ ਫੜ ਲੈਂਦਾ ਤੇ ਉਹ ਅੱਖਾਂ ਮੀਚ ਕੇ ਸਮਾਧੀ ਲਿਓ ਸਮਾਧੀਆਂ ਲਾਈ ਰੱਖਦੇ ਹੈ, ਪਦਾਰਥ ਝੱਟ ਪਕੜ ਲੈਂਦੇ ਹੈ, ਉਹ ਪੂਰਨ ਧਿਆਨ ਨਹੀਂ ਮਹਾਰਾਜ ਦਾ ਲੱਗਾ ਹੋਇਆ। ਸੋ ਜਿਨ੍ਹਾਂ ਦੇ ਅੰਦਰ ਪੂਰਾ ਸੰਤੋਖ ਹੈ ਉਹਨਾਂ ਦੇ ਵਾਹਿਗੁਰੂ ਨਾਲ ਪੂਰਨ ਧਿਆਨ ਹੈ, ਹੋਰ ਪਾਸੇ ਚਿੱਤ ਨਹੀਂ ਉਹਨਾਂ ਦਾ ਜੁੜਦਾ ਕਦੇ।
ਰਹਾਉ। ਮਹਾ ਕਲੋਲ ਬੁਝੈ ਮਾਇਆ ਕੇ,
ਬੜੇ ਕਲੋਲ ਜਿਵੇਂ ਸਮੁੰਦਰ 'ਚ ਬੜੀਆਂ ਭਾਰੀਆਂ ਲਹਿਰਾਂ ਹੁੰਦੀਆਂ, ਲੱਫਾ ਉੱਠਦੀਆਂ ਹੁੰਦੀਆਂ, ਐ ਮਾਇਆ ਦੇ ਸੰਸਾਰ ਰੂਪੀ ਸਮੁੰਦਰ 'ਚ ਬੜੇ ਬੜੇ ਜਿਹੜੇ ਫੁਰਨੇ ਫੁਰਦੇ ਹੈ, ਇਹ ਕਲੋਲ ਲਹਿਰਾਂ ਹੋਣਗੀਆਂ। ਮਾਇਆ ਦੇ ਫੁਰਨੇ ਰੂਪ ਮਹਾ ਕਲੋਲ ਬੁਝੇ ਮਾਇਆ ਕੇ, ਮਾਇਆ ਦੇ ਲਹਿਰਾਂ ਜਿਹੜੀਆਂ ਫੁਰਨੀਆਂ, ਕਦੇ ਵੀ ਇੱਥੋਂ ਇੰਨਾ ਪਦਾਰਥ ਪ੍ਰਾਪਤ ਹੋ ਜੇ, ਇੰਨਾ ਪਦਾਰਥ ਹੋ ਜੇ, ਇਉਂ ਜਿਹੜੀਆਂ ਲਹਿਰਾਂ ਫੁਰਦੀਆਂ ਕਿ ਐਂ ਕਰੀਏ ਤਾਂ ਇੰਨੇ ਪਦਾਰਥ ਹੋ ਜਾਣ, ਇਹ ਕੰਮ ਕਰੀਏ ਤਾਂ ਐਂ ਨੌਕਰੀ ਕਰੀਏ ਤਾਂ ਆਹ ਪਦਾਰਥ ਮਿਲ ਸਕਦਾ ਹੈ, ਵਪਾਰ ਕਰੀਏ ਤਾਂ ਇੱਕ ਪੈਸਾ ਬਚਾਈਏ ਤਾਂ ਲੱਖਾਂਪਤੀ ਹੋ ਜਾਈਦਾ। ਇਉਂ ਜਿਹੜੀਆਂ ਬਹੁਤੀਆਂ ਲਹਿਰਾਂ ਫੁਰਦੀਆਂ ਨਾ ਮਾਇਆ ਦੀਆਂ, ਇਹ ਸਾਰੇ ਕਲੋਲਾਂ ਦੀ ਨਿਆਈ, ਲਹਿਰਾਂ ਦੀ ਨਿਆਈ ਸਭ ਫੁਰਨੇ ਉੱਠ ਜਾਂਦੇ, ਨਾਸ ਹੋ ਜਾਂਦੇ ਐ।
ਕਰ ਕਿਰਪਾ ਮੇਰੇ ਦੀਨ ਦਇਆਲ।
ਅਤੇ ਬੇਨਤੀ ਕਰੀਏ ਨਾਲ, ਹੇ ਕਿਰਪਾ ਕਰਨ ਵਾਲੇ ਮੇਰੇ ਦੀਨਾਂ ਤੇ ਦਇਆ ਕਰਨ ਵਾਲੇ ਵਾਹਿਗੁਰੂ, ਕਿਰਪਾ ਦ੍ਰਿਸ਼ਟੀ ਕਰੋ।
ਆਪਣਾ ਨਾਮ ਦੇਹ ਜਨ ਜੀਵਾ, ਆਪਣਾ ਨਾਮ ਦੇਹ ਜਪ ਜੀਵਾ।
ਜਪ ਜਪ ਜੀ। ਹੇ ਮਹਾਰਾਜ, ਆਪਦਾ ਅੰਮ੍ਰਿਤ ਨਾਮ ਸਾਨੂੰ ਦਿਓ, ਅਸੀਂ ਜਪ ਜਪ ਕੇ ਜਿਉਂਦੇ ਹੋਈਏ।
ਪੂਰਨ ਹੋਏ ਦਾਸ ਕੀ ਘਾਲ,
ਇਹ ਸੇਵਕ ਦੀ ਕਮਾਈ ਮਹਾਰਾਜ ਪੂਰੀ ਹੋ ਜਾਵੇ। ਆ ਪਿਛਲੀ ਬਾਰੀ ਖੋਲ ਦਿਓ ਜੇ ਨਿਆਣਿਆਂ ਦਾ ਰੌਲਾ ਹਟ ਗਿਆ ਤਾਂ ਵੇਖ।
ਹੋਏ ਦਾਸ ਕੀ ਘਾਲ।
ਹੇ ਸੱਚੇ ਪਾਤਸ਼ਾਹ, ਸਾਡੀ ਸੇਵਕਾਂ ਦੀ ਜਿਹੜੀ ਕਮਾਈ ਹੈ ਇਹ ਪੂਰੀ ਹੋ ਜਾਵੇ, ਅਧੂਰੀ ਨਾ ਰਹੇ ਕਿਸੇ ਪ੍ਰਕਾਰ।
ਸਰਬ ਮਨੋਰਥ ਰਾਜ ਸੂਖ ਰਸ,
ਸਾਰੇ ਮਨ ਦੇ ਸੰਕਲਪ ਪੂਰੇ ਹੋ ਜਾਂਦੇ ਹੈ ਅਤੇ ਰਾਜ ਦੀ ਪ੍ਰਾਪਤੀ ਹੋ ਜਾਂਦੀ ਹੈ। ਆਤਮਾ ਆਨੰਦ ਰੂਪੀ ਰਾਜ ਦੀ ਪ੍ਰਾਪਤੀ ਹੁੰਦੀ ਹੈ, ਸਾਰੇ ਸੁੱਖ ਪ੍ਰਾਪਤ ਹੁੰਦੇ ਹਨ ਰਸ ਪ੍ਰੇਮ ਕਰਕੇ।
ਸਦ ਖੁਸ਼ੀਆਂ Kirtan ਜਪ ਨਾਮ,
ਜਿਹੜਾ ਸਾਰਿਆਂ ਸੁੱਖਾਂ ਦਾ ਰਸ ਹੈ, ਰਾਜ ਦਾ ਜਿਹੜਾ ਸੁੱਖ ਹੈ ਅਤੇ ਸਾਰੇ ਸੰਕਲਪਾਂ ਪੂਰਿਆਂ ਹੋਇਆਂ ਦਾ ਜੋ ਆਨੰਦ ਹੈ, ਸਾਰੀਆਂ ਜਿਹੜੀਆਂ ਖੁਸ਼ੀਆਂ ਹੈ,
Kirtan ਜਪ ਨਾਮ।
ਜਿਹੜਾ ਮਹਾਰਾਜ ਨਾਮ ਜਪਣਾ ਸਦਾ ਖੁਸ਼ੀਆਂ ਚੜੀਆਂ ਰਹਿੰਦੀਆਂ ਨਾਮ ਦੇ ਜਪਣੇ ਕਰਕੇ ਤੇ Kirtan ਦੇ ਗਾਉਣੇ ਕਰਕੇ।
ਜਿਸ ਕੈ ਕਰਮ ਲਿਖਿਆ ਧੁਰ ਕਰਤੈ,
ਜਿਨ੍ਹਾਂ ਦੇ ਧੁਰੋਂ ਕਰਤਾ ਪੁਰਖ ਨੇ ਨਿਸ਼ਕਾਮ ਕਰਮ ਲਿਖ ਦਿੱਤੇ ਐ,
ਨਾਨਕ ਜਨ ਕੇ ਪੂਰਨ ਕਾਮ।
ਉਹਨਾਂ ਜਨਾਂ ਦੇ ਸਾਰੇ ਕੰਮ ਪੂਰੇ ਵੀ ਹੋ ਗਏ, ਰਾਜ ਵੀ, ਮੁਕਤੀ ਵੀ, ਸਭ ਕੁਝ ਪ੍ਰਾਪਤ ਹੋ ਗਿਆ ਉਹਨਾਂ ਨੂੰ। ਕਿਉਂ ਤ੍ਰਿਸ਼ਨਾ ਜਿਨ੍ਹਾਂ ਦੀ ਬੁਝ ਗਈ ਹੈ ਮਹਾਰਾਜ ਦੀ ਕਿਰਪਾ ਕਰਕੇ।